ਸਤਿ ਸ੍ਰੀ ਅਕਾਲ ਦੋਸਤੋ, ਜੁੜੇ ਹੋਏ ਹੋ Vichar 1 TV ਦੇ ਨਾਲ। ਘਟਨਾ ਜਿਹੜੀ ਤੁਸੀਂ ਆਪਣੇ ਚੈਨਲ ਤੇ ਦੇਖ ਪਾ ਰਹੇ ਹੋ, ਆਪਣੇ ਮੋਬਾਈਲ ਦੀ ਸਕਰੀਨ ਤੇ ਦੇਖ ਪਾ ਰਹੇ ਹੋ, ਇਹ ਘਟਨਾ ਗੋਆ ਦੀ ਦੱਸੀ ਜਾ ਰਹੀ ਹੈ। ਗੋਆ ਦੇ ਵਿੱਚ ਸਮੁੰਦਰ ਕਿਨਾਰੇ ਇੱਕ ਪਰਿਵਾਰ ਘੁੰਮਣ ਗਿਆ ਸੀ, ਉਹਨਾਂ ਦੇ ਵੱਲੋਂ ਇਹ ਵੀਡੀਓ ਬਣਾਈ ਦੱਸੀ ਜਾ ਰਹੀ ਹੈ, ਸੋਸ਼ਲ ਮੀਡੀਆ ਤੇ ਕਾਫੀ ਘੁੰਮ ਰਹੀ ਹੈ। ਔਰ ਇਸ ਪਰਿਵਾਰ ਦੇ ਬੱਚੇ ਇੱਕ ਕਿਸ਼ਤੀ 'ਚ ਸਨ ਔਰ ਇਹ ਆਪ ਇੱਕ ਕਿਸ਼ਤੀ 'ਚ ਸਨ, ਜਿਹੜੇ ਮਾਂ-ਬਾਪ ਸਨ ਉਹਨਾਂ ਦੇ। ਔਰ ਕਿਸ਼ਤੀ ਵਾਲੇ ਨੇ, ਜਿਹੜੀ ਕਿਸ਼ਤੀ ਦੀ ਵੀਡੀਓ ਬਣ ਰਹੀ ਹੈ, ਉਸ ਕਿਸ਼ਤੀ ਵਾਲੇ ਨੇ ਜ਼ਿਆਦਾ ਸਵਾਰੀਆਂ ਬਿਠਾਉਣ ਦੇ ਚੱਕਰ ਦੇ ਵਿੱਚ ਇਹ ਕਿਸ਼ਤੀ ਡੁਬੋ ਲਈ ਹੈ ਔਰ ਉਸ ਦੇ ਵਿੱਚ 40 ਮੌਤਾਂ ਦੀ ਜਿਹੜੀ ਹੈ ਪੁਸ਼ਟੀ ਕੀਤੀ ਗਈ ਹੈ। 40 ਲਾਸ਼ਾਂ ਜਿਹੜੀਆਂ ਨੇ ਬਰਾਮਦ ਕਰ ਲਈਆਂ ਗਈਆਂ ਨੇ ਔਰ ਜਿਹੜੇ ਬਾਕੀ ਲੋਕ ਵੀ ਕਾਫੀ ਬਚ ਵੀ ਗਏ ਨੇ, ਪਰ ਕਾਫੀ ਮੌਤਾਂ ਹੋ ਚੁੱਕੀਆਂ ਨੇ। ਸੋ ਜਿੱਥੇ ਵੀ ਘੁੰਮਣ ਜਾਂਦੇ ਹੋ, ਆਪਣਾ ਧਿਆਨ ਰੱਖਿਆ ਕਰੋ। ਵੀਡੀਓ ਦੇ ਵਿੱਚ ਦੇਖ ਸਕਦੇ ਹੋ ਤੁਸੀਂ ਕਿਸ ਤਰ੍ਹਾਂ ਇਸ ਕਿਸ਼ਤੀ ਦੇ ਵਿੱਚ ਲੋਕ ਡੁੱਬ ਰਹੇ ਨੇ। ਉਹ ਕਿਸ਼ਤੀ ਜਿਹੜੀ ਹੈ ਹੱਦ ਤੋਂ ਜ਼ਿਆਦਾ ਭਰੀ ਹੋਈ ਹੈ। ਸੋ ਆਪੋ ਆਪਣਾ ਖਿਆਲ ਰੱਖਿਆ ਕਰੋ। ਸਾਰਿਆਂ ਨੂੰ ਛੁੱਟੀਆਂ ਕੱਟਣ ਜ਼ਰੂਰ ਜਾਣਾ ਚਾਹੀਦਾ ਹੈ। ਆਪਣੇ ਬੱਚਿਆਂ ਦਾ ਤੇ ਆਪਣਾ ਖਿਆਲ ਰੱਖਿਓ। ਇੱਕ ਵਾਰ ਫੇਰ ਵੀਡੀਓ ਦੇਖੋ ਔਰ ਆਪਣੋ ਆਪਣੇ ਕਮੈਂਟ ਵਿਚਾਰ ਜ਼ਰੂਰ ਪੇਸ਼ ਕਰੋ ਜੀ। ਜੁੜੇ ਰਹੋ Vichar 1 TV ਦੇ ਨਾਲ।